ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਐਡੀਟੋਰੀਅਲ ਟਾਕ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕੁਝ ਅਹਿਮ ਮੁੱਦਿਆਂ ਤੇ, ਵਿਗਿਆਨ ਨੂੰ ਲੈ ਕੇ, ਆਰਥਿਕਤਾ ਨੂੰ ਲੈ ਕੇ ਤੇ ਕੁਝ ਚੌਂਕਾ ਦੇਣ ਵਾਲੀਆਂ ਸਿਆਸੀ ਗਤੀਵਿਧੀਆਂ ਨੂੰ ਲੈ ਕੇ, ਜਿਸ ਨੂੰ ਲੈ ਕੇ ਦੱਸ ਦਈਏ ਕਿ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you very much.
Sir, ਜਿਸ ਤਰੀਕੇ ਦੇ ਨਾਲ ਅਸੀਂ ਐਡੀਟੋਰੀਅਲ ਟਾਕ ਪ੍ਰੋਗਰਾਮ ਦੇ ਵਿੱਚ ਲਗਾਤਾਰ ਬਹੁਤ ਸਾਰੇ ਪੁਆਇੰਟਾਂ ਨੂੰ ਲੈ ਕੇ ਡਿਸਕਸ ਕਰਦੇ ਹਾਂ ਤੇ ਕਈ ਸਾਰੇ ਜਿਹੜੇ ਦਰਸ਼ਕ ਨੇ ਉਹਨਾਂ ਦੇ ਕੁਝ ਪੁਆਇੰਟ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਉਂਦੇ ਨੇ, ਤੇ ਸਭ ਤੋਂ ਪਹਿਲਾਂ ਇਸ ਵਾਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਭਾਰਤ ਦੀ ਜੀਡੀਪੀ ਨੂੰ ਲੈ ਕੇ ਕਿ ਭਾਰਤ ਜਿਹੜਾ ਆ ਉਹ ਚੌਥੀ ਸਭ ਤੋਂ ਵੱਡੀ ਆਰਥਿਕ ਵਿਵਸਥਾ ਜਿਹੜਾ ਬਣਨ ਜਾ ਰਿਹਾ, ਤੇ ਕੀ ਇਸ ਦੇ ਵਿਚਕਾਰ ਜਿਹੜਾ ਸਵਾਲ ਨਿਕਲ ਰਿਹਾ ਦਰਸ਼ਕਾਂ ਦੇ ਵੱਲੋਂ ਕਿ ਜੀਡੀਪੀ ਦਾ ਸਿੱਧਾ ਅਸਰ ਆਮ ਭਾਰਤੀ ਦੀ ਜੇਬ ਦੇ ਵਿੱਚ ਵੀ ਪੈਂਦਾ ਜਾਂ ਫਿਰ ਸਿਰਫ ਇਹ ਅੰਕੜਿਆਂ ਦੇ ਵਿੱਚ ਹੀ ਇਹਦੀ ਸਕਸੈਸ ਰੇਟਾਂ ਦੀ ਗਿਣਤੀ ਕੀਤੀ ਜਾਂਦੀ ਹੈ?
ਦੇਖੋ, ਬਹੁਤ ਹੀ ਡੈਪਥ ਵਾਲਾ ਕੁਐਸਚਨ ਹੈ, ਬਹੁਤ ਹੀ ਜ਼ਿਆਦਾ ਡੂੰਘਾ ਕੁਐਸਚਨ ਹੈ ਔਰ ਤੁਹਾਡਾ ਕੁਐਸਚਨ ਕਰਨਾ ਵੀ ਹੈ because you are here to question.
ਜੀ, ਦਰਸ਼ਕ ਇਹੋ ਜਿਹੇ ਸਵਾਲ ਪੁੱਛਦੇ ਨੇ ਕਿ ਵੀ ਇਸ ਇਹਨਾਂ ਚੀਜ਼ਾਂ ਬਾਰੇ ਵੀ ਜਾਣਕਾਰੀ ਜਿਹੜੀ ਸਾਨੂੰ ਸਾਂਝੀ ਕੀਤੀ ਜਾਵੇ, ਇਸ ਕਰਕੇ ਸਵਾਲ ਚੁੱਕਿਆ ਹੈ ਜੀ।
ਹਾਂਜੀ ਹਾਂਜੀ ਦੇਖੋ, ਇਸ ਗੱਲ ਦੇ ਵਿੱਚ ਕੋਈ ਸੱਚਾਈ ਇਹ ਇਹ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੌ ਪਰਸੈਂਟ ਜਿਹੜੇ ਹਿੰਦੁਸਤਾਨ ਦੇ ਲੋਕ ਗਰੀਬ ਹੈ ਉਹਨਾਂ ਨੂੰ ਇਹਨਾਂ ਦਾ ਡਾਇਰੈਕਟ ਬੈਨੀਫਿਟ ਹੋ ਰਿਹਾ, ਲੇਕਿਨ ਕਿਤੇ ਨਾ ਕਿਤੇ ਬੈਨੀਫਿਟ ਹੋ ਵੀ ਰਿਹਾ।
ਜੀ ਜੀ
ਆਫਟਰ ਆਲ ਕਿਸੇ ਵੀ ਇਨਸਾਨ ਨੂੰ ਹਰ ਮਹੀਨੇ
ਹੂੰ
ਸਰਕਾਰ ਦੀਆਂ ਯੋਜਨਾਵਾਂ ਕਈ ਹੈਗੀਆਂ, ਜਿੱਦਾਂ ਅੰਨ ਯੋਜਨਾ ਫ੍ਰੀ ਦੇਣ ਦੀ ਹੈਗੀ ਆ, ਕਈ ਜਗ੍ਹਾ ਤੇ ਤਾਂ ਤੇਲ ਵੀ ਦਿੱਤਾ ਜਾਂਦਾ, ਕਈ ਜਗ੍ਹਾ ਤੇ ਤਾਂ ਦਵਾਈਆਂ ਵੀ ਦਿੱਤੀ ਜਾਂਦੀਆਂ।
ਜੀ ਬਿਲਕੁਲ।
ਸੋ ਇਸ ਕਰਕੇ ਕੋਈ ਨਾ ਕੋਈ ਰਿਸੋਰਸਿਸ ਇੰਡੀਆ ਕੋਲ ਸੀਗੇ ਜਾਂ ਹੈ, ਤਾਈਓ ਦਿੱਤਾ ਜਾ ਰਿਹਾ ਨਾ ਜੀ।
ਜੀ ਬਿਲਕੁਲ।
ਵੈਸੇ ਤਾਂ ਘਰ ਕੋਈ ਮਹਿਮਾਨ ਆ ਜਾਏ ਤਾਂ ਤਿੰਨ ਟਾਈਮ ਰੋਟੀ ਖਵਾਉਣੀ ਔਖੀ ਹੋ ਜਾਂਦੀ ਹੈ, ਜਿਹੜੀ ਪ੍ਰੈਕਟੀਕਲ ਗੱਲ ਹੈਗੀ ਹੈ।
ਜੀ
ਔਰ ਜਿਹੜੀ ਪਹਿਲਾ ਵਰਲਡ ਦੇ ਵਿੱਚ ਸਭ ਤੋਂ ਵੱਡੀ ਇਕਨੋਮੀ ਜਿਹੜੀ ਅਮਰੀਕਾ ਹੈ, ਉਸ ਤੋਂ ਬਾਅਦ ਚਾਈਨਾ, ਉਸ ਤੋਂ ਬਾਅਦ ਜਰਮਨੀ ਤੇ ਜਾਪਾਨ।
ਜੀ
ਹੁਣ ਸਾਡਾ ਹੀ ਜਿਹੜੀ ਕੰਟਰੀ ਹੈ ਜਰਮਨੀ ਨੂੰ ਜਾਪਾਨ ਨੂੰ ਕ੍ਰੋਸ ਕਰ ਚੁੱਕੀ ਹੈ ਤੇ ਜਰਮਨੀ ਨੂੰ ਕ੍ਰੋਸ ਕਰਨ ਵਾਲੀ ਹੈ।
ਜੀ ਜੀ
ਲੇਕਿਨ ਇਹਦਾ ਨਾਮ ਇਹ ਇਹ ਕੋਈ ਜਿਹੜੀ ਰਿਪੋਰਟ ਹੈ, ਇਹ ਕੋਈ ਇੰਡੀਆ ਨੇ ਆਪਣੇ ਵੱਲੋਂ ਨਹੀਂ ਛਾਪੀ, ਇਹ ਨੀਤੀ ਆਯੋਗ ਨੇ ਆਪਣੇ ਵੱਲੋਂ ਨਹੀਂ, ਨੀਤੀ ਆਯੋਗ ਨੇ ਹਵਾਲਾ ਦਿੱਤਾ ਇੰਟਰ I M F the.
ਜੀ ਜੀ
I M F ਨੂੰ ਕਈ ਵਾਰੀ ਇੰਟਰਨੈਸ਼ਨਲ ਮੋਨੀਟਰਿੰਗ ਫੰਡ ਵੀ ਕਹਿ ਲੈਂਦੇ ਆ, ਕਈ ਵਾਰ ਇੰਟਰਨੈਸ਼ਨਲ ਮੋਨੀਟਰਿੰਗ ਫੰਡਿੰਗ ਵੀ ਕਹਿ ਲੈਂਦੇ ਆ। ਸੋ ਉਹਨਾਂ ਵੱਲੋਂ ਇਹ ਖੁਲਾਸਾ ਕੀਤਾ ਜਾ ਰਿਹਾ ਕਿ ਚਾਰ ਮਿਲੀਅਨ ਉੱਨੀ, ਤੁਸੀਂ ਆਪ ਹੀ ਰਿਸਰਚ ਕਰਕੇ ਮੇਰੇ ਨਾਲ ਕਨਫਰਮ ਕੀਤਾ ਸੀਗਾ ਕਿ ਇੰਨੇ ਟ੍ਰਿਲੀਅਨ ਦੀ ਜਿਹੜੀ ਇਕਨੋਮੀ ਹੈ ਉਹ ਇੰਡੀਆ ਦੀ ਹੋ ਸਕਦੀ ਹੈ।
ਹੂੰ ਜੀ ਜੀ ਬਿਲਕੁਲ
ਉਹਦਾ ਬੈਨੀਫਿਟ ਜਿਹੜਾ ਹੈਗਾ ਹਿੰਦੁਸਤਾਨੀਆਂ ਨੂੰ ਉਮੀਦ ਕਰਦੇ ਆ ਕਿ ਕਾਫੀ ਵੱਡੇ ਹੱਦ ਤੱਕ ਮਿਲਣ ਜਾ ਸਕਦਾ।
ਬਿਲਕੁਲ ਹੀ ਬਹੁਤ ਵੱਡੀ ਗੱਲ ਸੀ ਕਿ ਠੀਕ ਹੈ ਕਿ ਚੌਥਾ ਕੀ ਕਹਿੰਦੇ ਨੇ ਆਰਥਿਕ ਵਿਵਸਥਾ ਦਾ ਬਣਨ ਜਾ ਰਿਹਾ, ਜਾਪਾਨ ਨੂੰ ਵੀ ਕ੍ਰਾਸ ਕਰਨ ਜਾ ਰਿਹਾ। ਤੇ ਇਸ ਦੇ ਨਾਲ ਹੀ ਇੱਕ ਹੋਰ ਵੱਡੀ ਗੱਲ ਜਿਹੜੀ ਦੇਖਣ ਨੂੰ ਮਿਲੀ ਆ ਭਾਰਤ ਦੇ ਲਈ ਕਿ ਸੁਭਾਂਸ਼ੂ ਸ਼ੁਕਲਾ ਨੇ ਜਿਹੜੇ ਇੰਡੀਅਨ ਗਰੁੱਪ ਦੇ ਜਿਹੜੇ ਕੈਪਟਨ ਹੈਗੇ ਨੇ, ਇੰਡੀਅਨ ਏਅਰ ਫੋਰਸ ਦੇ, ਉਹਨਾਂ ਨੂੰ ਚੁਣਿਆ ਗਿਆ ਹੈ ਐਕਸੀਅਮ ਫੋਰ ਮਿਸ਼ਨ ਦੇ ਲਈ ਤੇ ਉਹਨਾਂ ਨੂੰ ਪਹਿਲਾਂ ਹੀ ਕੁਆਰੰਟਾਈਨ ਵੀ ਕਰ ਦਿੱਤਾ ਗਿਆ। ਤੇ ਇੱਕ ਵਾਰ ਫਿਰ ਤੋਂ ਮਾਣ ਵਾਲੀ ਗੱਲ ਹੈ, ਲੇਕਿਨ ਇਸ ਦੇ ਬਾਰੇ ਅਸੀਂ ਜਾਣਨਾ ਚਾਹਾਂਗੇ ਕਿ ਕੁਆਰੰਟਾਈਨ ਜਿਹੜਾ ਪਹਿਲਾਂ ਕੀਤਾ ਜਾਂਦਾ, ਉਹਦਾ ਕੀ ਪ੍ਰੋਸੈਸ ਹੈ, ਕਿਸ ਤਰ੍ਹਾਂ ਸਪੇਸ ਦੇ ਵਿੱਚ ਭੇਜਿਆ ਜਾਂਦਾ ਹੈ, ਕੀ ਕੁਝ ਖਾਸ ਹੈ?
ਇਹ ਵੀ ਟੈਕਨੀਕਲੀ, ਵਿਗਿਆਨਿਕ ਤੌਰ ਤੇ ਇੰਟਰਨੈਸ਼ਨਲ ਲੈਵਲ ਦਾ ਕੁਐਸਚਨ ਤੁਸੀਂ ਰੇਜ਼ ਕਰ ਲਿਆ ਹੈਗਾ, ਬੜਾ ਇੰਪੋਰਟੈਂਟ ਹੈ ਵੈਸੇ, ਕਿਉਂਕਿ ਦੇਸ਼ ਦੇ ਜਿਹੜੇ ਸੱਤਰ ਪਰਸੈਂਟ ਬੱਚੇ ਆ, ਉਹ ਐਸਟਰੋਨੌਟ ਬਣਨਾ ਚਾਹੁੰਦੇ ਆ।
ਜੀ ਜੀ
ਸੋ ਇਸ ਕਰਕੇ ਬੜੀ ਬੈਨੀਫੀਸ਼ੀਅਲ ਔਰ ਇਨਫੋਰਮੇਟਿਵ ਆਪਣੀ ਡਿਸਕਸ਼ਨ ਹੋ ਸਕਦੀ ਹੈ ਜੇ ਇਹਨੂੰ ਧਿਆਨ ਨਾਲ ਸਮਝਿਆ ਜਾਵੇ।
ਜੀ ਜੀ ਬਿਲਕੁਲ।
ਜਿਹੜੇ Indian group I Indian Air Force ਦੇ ਇੰਡੀਅਨ ਗਰੁੱਪ ਕੈਪਟਨ ਸ਼ੁਭਾਂਸ਼ੂ ਸ਼ੁਕਲਾ ਸਾਹਿਬ ਹੈਗੇ ਆ, ਇਹ ਪਹਿਲਾਂ ਹੀ ਇੰਟਰਸਟ ਦਿਖਾ ਚੁੱਕੇ ਸੀਗੇ।
ਜੀ
ਨਾਲ ਇਹਨਾਂ ਦੇ ਹੋਰ ਦੋ ਤਿੰਨ ਕੰਟਰੀਆਂ ਦੀ ਟੀਮ ਹੈਗੀ ਆ ਔਰ ਇਹ ਆਪਣਾ ਅੱਠ ਜੂਨ ਨੂੰ ਫਲੋਰੀਡਾ ਚ ਫਲੋਰੀਡਾ ਚੋਂ ਕੈਨੇਡੀ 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 ਜਿਹੜੇ ਉੱਥੋਂ ਦੇ ਫਾਰਮਰ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਸਪੇਸ ਸੈਂਟਰ ਤੋਂ ਇਹ ਆਪਣੀ ਉਡਾਨ ਭਰਨਗੇ।
ਜੀ ਹੂੰ ਜੀ ਜੀ ਜੀ
ਉਸ ਤੋਂ ਪਹਿਲਾਂ ਇਹਨਾਂ ਨੂੰ ਜਿਹੜੀ ਪ੍ਰੋਟੋਕਾਲ ਦੇ ਹਿਸਾਬ ਨਾਲ ਕੁਆਰੰਟਾਈਨ, ਕੁਆਰੰਟਾਈਨ ਦਾ ਮਤਲਬ ਇਹ ਨਹੀਂ ਕਿ ਕੈਦ ਕਰ ਲਿਆ ਗਿਆ, ਮਤਲਬ ਉਹਨਾਂ ਦੀ ਬੋਡੀ ਦੀ ਇਮਿਊਨਿਟੀ ਚੈੱਕ ਕੀਤੀ ਜਾ ਰਹੀ ਹੈਗੀ ਹੈ ਔਰ ਉਹਨਾਂ ਦੇ ਬੋਡੀ ਨੂੰ ਚੰਗੀ ਤਰ੍ਹਾਂ ਬਲੱਡ ਜਿਹੜਾ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਜਾ ਰਿਹਾ ਤਾਂ ਕਿ ਉੱਥੇ ਜਾ ਕੇ ਉਸ ਜਿਹੜੇ ਪਲੈਨਟ ਨੂੰ, ਉਸ ਜਿਹੜੀ ਇੰਡੀਅਨ ਸਪੇਸ ਸੈਂਟਰ ਦੇ ਅੰਦਰ ਕੋਈ ਕਿਸੇ ਕਿਸਮ ਦੀ ਇਨਫੈਕਸ਼ਨ ਨਾ ਹੋ ਜਾਏ, ਤਾਂ ਕਿ ਸਾਰੀ ਇੱਥੇ ਕੋਈ ਤਬਾਹੀ ਨਾ ਹੋ ਜਾਏ।
ਜੀ ਜੀ ਬਿਲਕੁਲ। ਜੀ ਹੂੰ
ਸੋ ਇਸ ਕਰਕੇ we wish best of luck and we wish Shubhanshu Shukla and his family and Indian Air Force best of luck.
ਜੀ
ਔਰ ਮੈਨੂੰ ਲੱਗਦਾ ਕਿ ਕਿਉਂਕਿ ਇਹਨਾਂ ਨੇ ਉੱਥੇ ਸੈਰ ਕਰਨ ਨਹੀਂ ਜਾਣਾ, ਕਈ ਤਰ੍ਹਾਂ ਦੇ ਐਕਸਪੈਰੀਮੈਂਟ ਆਪਣੇ ਬੱਚਿਆਂ ਵਾਸਤੇ, ਆਪਣੇ ਮੁਲਕ ਵਾਸਤੇ ਕਰਨ ਜਾਣੇ ਆ ਔਰ he is he will be leaving on eighth of June in the next month.
ਜੀ ਬਿਲਕੁਲ ਸਰ, ਇਸ ਤਰ੍ਹਾਂ ਦੇ ਨੌਜਵਾਨਾਂ ਦੀ ਬਹੁਤ ਲੋੜ ਹੈ ਸਾਡੇ ਭਾਰਤ ਦੇ ਲਈ, ਜੋ ਅਕਸਰ ਮਾਣ ਵੀ ਵਧਾਉਂਦੇ ਨੇ। ਇਸ ਦੇ ਨਾਲ ਹੀ ਜੇਕਰ ਅਸੀਂ ਹੁਣ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇੱਕ ਬੜਾ ਅਹਿਮ ਮੁੱਦਾ ਚੱਲ ਰਿਹਾ ਹੈ, ਖਾਸ ਕਰਕੇ ਹਿਮਾਚਲ ਦੀ ਗੱਲ ਕਰੀਏ, ਜਿੱਥੇ ਡੀਜੀਪੀ ਦੇ ਉੱਪਰ ਇੱਕ ਵੱਡਾ ਐਲੀਗੇਸ਼ਨ ਲੱਗਿਆ ਹੈ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ। ਐਸ ਜਿਹੜੇ ਉੱਥੇ ਦੇ ਐਸਪੀ ਨੇ ਤੇ ਡੀਜੀਪੀ ਨੇ, ਉਹਨਾਂ ਦੇ ਵਿਚਕਾਰ ਜਿਹੜੀਆਂ ਤਲਵਾਰਾਂ ਖਿੱਚ ਗਈਆਂ ਨੇ ਤੇ ਇਹ ਕਿਹਾ ਜਾ ਰਿਹਾ ਕਿ ਜਿਹੜੇ ਲੋਕੀ ਕਾਨੂੰਨ ਦੇ ਰਾਖੀ ਲਈ ਹੁੰਦੇ ਨੇ, ਉਹੀ ਕਾਨੂੰਨ ਨੂੰ ਨਚਾ ਰਹੇ ਨੇ, ਤੇ ਲੋਕਾਂ ਤੋਂ ਲੋਕੀ ਜਿਹੜੇ ਨੇ ਇਸ ਕਾਨੂੰਨ ਤੋਂ ਕੀ ਉਮੀਦ ਕਰੇਗਾ?
ਦੇਖੋ, ਇਹ ਰੀਜਨਲ ਹੈ ਕਿ ਪੰਜਾਬ ਤੇ ਹਿਮਾਚਲ ਕੋਈ ਆਪਸ ਚ ਸ਼ੁਰੂ ਤੋਂ ਇਕੱਠੇ ਰਹੇ ਆ।
ਜੀ
ਇਹ ਸੰਨ ਛਿਆਹਠ ਚ ਵੰਡੇ ਗਏ ਆ ਔਰ ਹਰ ਰੋਜ਼ ਇਹਨਾਂ ਦਾ ਮੇਰਾ ਖਿਆਲ ਹਜ਼ਾਰਾਂ ਇੱਕ ਲੋਕ ਪੰਜਾਬ ਤੇ ਹਰਿਆਣਾ 'ਚ, ਹਿਮਾਚਲ 'ਚ ਕਰਦੇ ਆ। ਔਰ ਕਿਉਂਕਿ ਇਹ ਗੱਲ ਸ਼ਾਇਦ ਤੁਹਾਨੂੰ ਵੀ ਪਤਾ ਹੋਏਗਾ ਕਿ ਪਹਾੜਾਂ ਦੇ ਵਿੱਚ ਇੱਕ ਤਾਂ ਹਿਮਾਚਲ ਗੌਰਮੈਂਟ ਨੇ, ਉੱਥੋਂ ਦੀ ਗੌਰਮੈਂਟ ਨੇ ਆਪ ਹੀ ਉਹ ਜਿਹੜਾ ਜਿਹਨੂੰ ਭੰਗ ਕਹਿੰਦੇ ਆ ਜਾਂ ਉਹਨੂੰ ਕੁਝ ਹੋਰ ਕਹਿ ਦਿੰਦੇ ਆ, ਉਹ ਇਹੋ ਜਿਹੀ ਬੂਟੀ ਹੁੰਦੀ ਜਿਹਦੇ 'ਚ ਨਸ਼ਾ ਬਹੁਤ ਹੁੰਦਾ, ਉਹ ਦੋ ਦੋ ਮਹੀਨੇ ਬੈਠੇ ਪਹਾੜਾਂ ਤੇ ਉਹ ਪੀਂਦੇ ਰਹਿੰਦੇ ਆ।
ਜੀ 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 ਹੂੰ
ਹੁਣ ਉਹਨੂੰ ਸਰਕਾਰ ਨੇ ਇਹ ਸ਼ਕਲ ਦੇ ਕੇ, ਮੈਡੀਸਨਲ ਵੈਲਿਊ ਦੇ ਕੇ ਉਹਨੂੰ ਲੀਗਲਾਈਜ਼ ਕਰਤਾ ਕਰਤਾ ਦਿੱਤਾ।
ਜੀ ਜੀ ਜੀ
ਲੇਕਿਨ ਉਹਦੇ ਨਾਲ ਜੇ ਕੋਈ ਆਦਮੀ ਚਿੱਟਾ, ਚਿੱਟਾ ਮਤਲਬ ਡਰੱਗਸ, ਸਿੰਥੈਟਿਕ ਡਰੱਗ, ਆਈਸ, ਇਹ ਜਿਹੇ ਡਰੱਗਸ।
ਜੀ ਹੂੰ
ਸੋ ਐਸਪੀ ਜਿਹੜਾ ਸੀਗਾ ਉੱਥੋਂ ਦਾ, ਉਹਨੇ ਇੱਕ ਬਹੁਤ ਘੱਟ ਹੁੰਦਾ ਕਿ ਐਸਪੀ ਦੀ ਇੰਨੇ ਗਟਸ ਹੋਣ ਕਿ ਆਪਣੇ ਡੀਜੀਪੀ ਦੇ ਖਿਲਾਫ ਉਹ ਕਰ ਦਵੇ, ਝੰਡਾ ਬੁਲੰਦ ਕਰ ਦੇਵੇ, ਲੇਕਿਨ ਉਹਨੇ ਪਰਵਾਹ ਨਹੀਂ ਕੀਤੀ, ਉਹਨੇ ਕਰਤੀ।
ਜੀ ਜੀ
ਉਹਨੇ ਉੱਥੋਂ ਦੇ ਚੀਫ ਮਿਨਿਸਟਰ ਨੂੰ ਵੀ ਕਹਿਤਾ ਕਿ ਇਹ ਆਦਮੀ ਦੇ ਜਿਹੜੇ ਲਿੰਕ ਹੈਗੇ ਆ, ਇਹ ਡਰੱਗ ਪੈਡਲਰਸ ਨਾਲ ਮਿਲਿਆ ਹੋਇਆ। ਉਹ ਡੀਜੀਪੀ ਹੋਰ ਗੁੱਸੇ 'ਚ ਆ ਗਿਆ, ਉਹ ਕਹਿੰਦਾ ਇਹਨੂੰ ਸਸਪੈਂਡ ਕਰੋ।
ਜੀ ਬਿਲਕੁਲ।
ਸੋ ਇਸ ਕਰਕੇ ਐਮਬੈਰਸਮੈਂਟ ਜਿਹੜੀ ਹੈ ਐਸਪੀ ਵਾਸਤੇ ਘੱਟ ਹੈ, ਡੀਜੀਪੀ ਹਿਮਾਚਲ ਪ੍ਰਦੇਸ਼ ਵਾਸਤੇ ਜ਼ਿਆਦਾ ਹੋ ਗਈ ਹੈ।
ਜੀ ਬਿਲਕੁਲ।
ਸੋ ਇਸ ਕਰਕੇ it's matter has become a matter of great concern in the whole of the region.
ਜੀ
ਸਾਰੇ ਇਲਾਕੇ ਵਾਸਤੇ ਇੱਕ ਚਿੰਤਾ ਦਾ ਵਿਸ਼ੇ ਹੋ ਗਿਆ ਕਿ ਇੱਕ ਪੁਲਿਸ ਦਾ ਵੱਡਾ ਅਫਸਰ ਦੂਜੇ ਵੱਡੇ ਅਫਸਰ ਜਿਹੜਾ ਹੈੱਡ ਆਫ the police ਹੈ, ਉਹਦੇ ਤੇ ਐਲੀਗੇਸ਼ਨ ਲਾ ਰਿਹਾ ਹੈਗਾ।
ਹੂੰ ਜੀ ਬਿਲਕੁਲ
ਮਿਸਟਰ ਗਾਂਧੀ ਐਸਪੀ ਹੈਗੇ ਆ ਜਿਹੜੇ ਨੇ ਐਲੀਗੇਸ਼ਨ ਆਪਣੇ ਡੀਜੀਪੀ ਤੇ ਲਾਇਆ ਹੈਗਾ।
ਜੀ ਬਿਲਕੁਲ ਜੀ
ਸੋ ਇਹ ਬੜੇ ਸੀਰੀਅਸ ਐਲੀਗੇਸ਼ਨ ਹੈ। ਸਰਕਾਰ ਵਿੱਚ ਇਹਨਾਂ ਦੀਆਂ ਜਿਹੜੀ ਇੰਟੈਲੀਜੈਂਸ, ਆਈਬੀ, ਹੋਰ ਈਵਨ ਕੀ ਸੈਂਟਰਲ ਗਵਰਨਮੈਂਟ ਤੱਕ ਵੀ ਇਹ ਗੱਲਾਂ ਪਹੁੰਚ ਚੁੱਕੀ ਹੈ।
ਜੀ
ਔਰ ਇਹਦੇ ਕੋਈ ਨਾ ਕੋਈ ਹੋ ਸਕਦਾ ਜੇ ਕਿਤੇ ਹਾਈ ਕੋਰਟ ਨੇ ਸੂਓ ਮੋਟੋ ਲੈ ਲਿਆ, ਸੂਓ ਮੋਟੋ ਦਾ ਤੁਹਾਨੂੰ ਅੱਗੇ ਆਪਣੀ ਡਿਸਕਸ਼ਨ ਹੋਈ ਹੈ, ਉਹਦੇ 'ਚ ਕੋਈ ਤੁਹਾਨੂੰ ਫਾਰਮੈਲਿਟੀ ਐਪਲੀਕੇਸ਼ਨ ਲਿਖਣ ਦੀ ਲੋੜ ਨਹੀਂ ਪੈਂਦੀ।
ਜੀ ਜੀ ਬਿਲਕੁਲ ਜੀ
ਜੇ ਜੱਜਾਂ ਨੇ ਦੇਖ ਲਿਆ ਵੀ ਆਪਸ 'ਚ ਲੜਦੇ ਆ, ਕੋਈ ਨਾ ਕੋਈ ਗੱਲ ਹੈਗੀ ਆ, ਤੇ ਉਹਨਾਂ ਨੇ ਆਪ ਹੀ ਇਨਕੁਆਇਰੀ ਕਰਾ ਕੇ ਹੋ ਸਕਦਾ ਕੋਈ ਨਾ ਕੋਈ ਬੰਦਾ ਟੰਗਿਆ ਵੀ ਜਾਵੇ, ਔਰ ਟੰਗਿਆ ਜਾਵੇ ਤੇ ਚੰਗੀ ਗੱਲ ਆ।
ਜੀ ਬਿਲਕੁਲ ਜੀ। ਨਸ਼ਾ ਦਾ ਮੁੱਦਾ ਜਿਹੜਾ ਬਹੁਤ ਹੀ ਅਹਿਮ ਹੈ, ਜਿਸ ਤਰੀਕੇ ਨਾਲ ਹੁਣ ਹਿਮਾਚਲ ਦੇ ਵਿਚਕਾਰ ਇੱਕ ਡੀਜੀਪੀ ਤੇ ਠੀਕ ਹੈ ਐਲੀਗੇਸ਼ਨ ਲੱਗੇ ਨੇ, ਪਰ ਜੋ ਕਿਹਾ ਜਾਂਦਾ ਹੈ ਕਿ ਨਸ਼ੇ ਦੇ ਖਾਤਮੇ ਤਾਂ ਹੀ ਹੋ ਸਕਦੇ ਨੇ ਜਦੋਂ ਵੱਡੇ ਜਿਹੜੇ ਮਗਰਮੱਛ ਨੇ ਫੜੇ ਜਾਣ, ਜੋ ਹਰ ਸੂਬਾ ਕੋਸ਼ਿਸ਼ ਕਰਦੀ ਹੈ, ਭਾਵੇਂ ਆਪਣੇ ਪੰਜਾਬ ਸੂਬੇ ਦੀ ਗੱਲ ਕਰੀਏ ਜਾਂ ਕਿਸੇ ਹੋਰ ਸੂਬੇ ਦੀ ਗੱਲ ਕਰੀਏ, ਤਾਂ ਇਹ ਜਿਹੜੀ ਖਬਰ ਆਈ ਹੈ ਨਿਕਲ ਕੇ ਸਾਹਮਣੇ, ਇਸ ਦੇ ਨਾਲ ਇਹ ਜ਼ਾਹਿਰ ਜ਼ਰੂਰ ਹੁੰਦਾ ਹੈ ਕਿ ਬਿਨਾਂ ਕਿਸੇ ਵੱਡੀ ਸ਼ੈ ਦੇ ਹੱਥ ਤੋਂ ਬਿਨਾਂ ਸੂਬੇ ਦੇ ਵਿੱਚ ਨਸ਼ਾ ਜਿਹੜਾ ਉਹ ਐਂਟਰ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਠੀਕ ਹੈ।
ਜੀ, ਇਹਦੇ ਨਾਲ ਹੀ ਦੂਜਾ ਸਵਾਲ ਜਿਹੜਾ ਅਹਿਮ ਮੁੱਦਾ ਬਣਿਆ ਹੋਇਆ ਹੈ ਕਿ ਬੀਤੇ ਦਿਨ ਇੱਕ ਅਕਾਲੀ ਕਾਉਂਸਲਰ ਦਾ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੇ ਇਨਸਾਫ ਦੇ ਵਜੋਂ ਪੁਲਿਸ ਦੇ ਵੱਲੋਂ ਅੱਜ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਬੰਦੇ ਨੇ ਜਿਹੜੇ ਉਹਨਾਂ ਦੇ ਗ੍ਰਿਫਤ ਵਿੱਚ ਆਉਂਦੇ ਨੇ, ਇੱਕ ਜ਼ਖਮੀ ਹੋ ਜਾਂਦਾ ਤੇ ਦੋ ਗ੍ਰਿਫਤਾਰ ਕਰ ਲਿੱਤੇ ਜਾਂਦੇ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਕਾਉਂਸਲਰ ਜੋ ਕਿ ਆਪਣੇ ਠੀਕ ਹੈ ਇਲਾਕੇ ਵਾਸਤੇ, ਆਪਣੇ ਸੂਬੇ ਵਾਸਤੇ ਉਹ ਵੀ ਖੜਾ ਹੁੰਦਾ, ਕੁਝ ਕਰਨਾ ਚਾਹੁੰਦਾ ਹੈ, ਪਰ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ?
ਦੇਖੋ, ਆਪਣੇ ਆਪ 'ਚ ਇੱਕ ਯੰਗ ਲੜਕਾ ਛੱਤੀ ਸੈਂਤੀ ਸਾਲ ਦਾ, ਅਠੱਤੀ ਸਾਲ ਦਾ, ਔਰ ਇੱਕ ਫੈਮਿਲੀ ਫੰਕਸ਼ਨ ਤੇ ਜਾ ਰਿਹਾ ਹੈਗਾ।
ਹੂੰ ਜੀ
ਔਰ ਪਹਿਲਾਂ ਉਹ ਕਾਂਗਰਸ 'ਚ ਸੀਗਾ, ਹੁਣ ਉਹ ਅਕਾਲੀ ਦਲ ਦੇ ਵਿੱਚ ਸੀਗਾ, ਔਰ ਨਸ਼ਿਆਂ ਦੇ ਖਿਲਾਫ ਖੁੱਲ੍ਹ ਕੇ ਬੋਲਦਾ ਵੀ ਸੀਗਾ।
ਹੂੰ
ਔਰ ਥੋੜ੍ਹੀ ਬਹੁਤੀ ਰੰਜਿਸ਼ ਮਾੜੀ ਮੋਟੀ ਤਾਂ ਚੱਲਦੀ ਹੁੰਦੀ ਹੈ।
ਜੀ
ਜਦੋਂ ਤੁਸੀਂ ਕਿਸੇ ਡਾਢੇ ਬੰਦੇ ਨਾਲ ਵੰਗਾਰੋਗੇ, ਉਹ ਕੋਈ ਨਾ ਕੋਈ ਤੁਹਾਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਤਾਂ ਕਰੂਗਾ ਹੀ।
ਜੀ
ਸੋ ਇਸ ਕਰਕੇ ਇਹ ਬੜਾ ਇੱਕ ਡੇਂਜਰਸ, ਬੜਾ ਗੰਦਾ ਔਰ ਬੜਾ ਬੁਜ਼ਦਿਲਾਨਾ ਔਰ ਕੰਡੈਮੇਬਲ ਜਿਹੜੀ ਹੈ ਮਰਡਰ ਹੈਗਾ।
ਜੀ ਬਿਲਕੁਲ ਜੀ
ਔਰ ਇਹ ਚਾਹੇ ਬਾਅਦ ਚ ਪੁਲਿਸ ਜੋ ਮਰਜ਼ੀ ਕਹੀ ਜਾਏ, ਦੋ ਫੜ ਲਏ, ਪੰਜ ਫੜ ਲਏ, ਫੜੇ ਤਾਂ ਸਿੱਧੂ ਮੂਸੇਵਾਲੇ ਕੇਸ ਵੀ ਪਤਾ ਨਹੀਂ ਪੱਚੀ, ਪੈਂਤੀ, ਛੱਤੀ ਬੰਦੇ ਫੜੇ ਹੋਣੇ ਇਹਨਾਂ ਨੇ।
ਜੀ ਬਿਲਕੁਲ।
ਰਿਜ਼ਲਟ
ਰਿਜ਼ਲਟ ਅੱਜ ਵੀ ਜੀ
ਰਿਜ਼ਲਟ ਕਿੰਨੇ ਸਾਲ ਹੋ ਗਏ? What what is the result? ਕੋਈ ਰਿਜ਼ਲਟ ਨਹੀਂ। ਸੋ ਇਸ ਕਰਕੇ ਇਹ ਜਿਹੜੀ ਫਾਰਮੈਲਿਟੀ ਹੈ, ਅਸੀਂ ਫੜ ਲਿਆ ਜੀ, ਅਸੀਂ ਆਹ ਕਰ ਲਿਆ ਜੀ, ਆਹ ਕਰ ਲਿਆ ਸੀ, ਉਹ ਜਿਨ੍ਹਾਂ ਨੇ ਕਤਲ ਕਰਨਾ ਉੱਥੇ ਬੈਠ ਕੇ ਤਾਂ ਪੁਲਿਸ ਨੂੰ ਉਡੀਕਣਗੇ।
ਜੀ ਹੂੰ
ਸੋ ਇਸ ਕਰਕੇ ਜਿਹੜਾ ਕਤਲ ਹੋਇਆ, ਇੱਥੋਂ ਇਹ ਲੱਗਦਾ ਕਿ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਜੋ ਜਿਹਨੂੰ ਜਦੋਂ ਮਰਜ਼ੀ ਚਾਹੋ ਸੁਪਾਰੀ ਦੇ ਕੇ ਮਰਵਾ ਦਿਓ।
ਜੀ
Even we me you and not safe.
ਕਾਨੂੰਨ ਦੀ ਜੀ।
ਸੋ ਇਸ ਕਰਕੇ ਇਹ ਜਿਹੜੀ ਘਟਨਾ ਹੋਈ ਹੈ, ਇਹਦੀ ਜਿੰਨੀ ਹੀ ਨਿਖੇਧੀ ਕੀਤੀ ਜਾਵੇ ਓਨੀ ਥੋੜ੍ਹੀ ਹੈ। ਸੋ ਪੁਲਿਸ ਤੇ ਇਹ ਜਿਸ ਤਰ੍ਹਾਂ ਦੀ ਨਾਨ ਪ੍ਰੋਫੈਸ਼ਨਲ ਚੈੱਕ ਰੱਖ ਰਹੀ ਹੈ ਸਾਡੀ ਭਗਵੰਤ ਮਾਨ ਦੀ ਸਰਕਾਰ, ਉਹ ਕੋਈ ਬਹੁਤੀ ਚੰਗੀ ਨਹੀਂ ਹੈਗੀ।
ਜੀ ਜੀ
ਹੋ ਸਕਦਾ ਭਗਵੰਤ ਮਾਨ ਸਾਹਿਬ ਨੂੰ ਆਪ ਵੀ ਕਿਸੇ ਇਹੋ ਜਿਹਾ ਕੰਮ ਕੋਈ ਫੇਰ, ਰੱਬ ਨਾ ਕਰੇ, ਅਸੀਂ ਤਾਂ ਪਿਆਰ ਕਰਦੇ ਹਾਂ ਮਾਨ ਸਾਹਿਬ ਨੂੰ, ਲੇਕਿਨ ਜਦੋਂ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦਿੱਤੀ ਜਾਂਦੀ ਹੈ, ਫਿਰ ਉਹਨਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਆ, ਫਿਰ ਉਹ ਅੱਖਾਂ 'ਚ ਉਹਨਾਂ ਦਾ ਖੂਨ ਆ ਜਾਂਦਾ, ਉਹ ਕਿਸੇ ਦਾ ਕੁਝ ਵੀ ਕਰ ਸਕਦੇ ਹੁੰਦੇ ਆ।
ਜੀ ਜੀ
ਸੋ ਇਹ ਜਿਹੜੀ ਘਟਨਾ ਹੈਗੀ ਆ ਬਹੁਤ ਹੀ ਡਰਾਵਣੀ, ਬਹੁਤ ਹੀ ਅੱਗੋਂ ਲੋਕਾਂ ਨੂੰ ਹੋਰ ਡਰਾਉਣ ਵਾਲੀ ਆ।
ਜੀ
ਜਿਹੜਾ ਕਿਸੇ ਨਸ਼ੇ ਵਾਲੇ ਦੇ ਖਿਲਾਫ ਬੋਲੂਗਾ ਜਾਂ ਕਿਸੇ ਰੇਤ ਮਾਫੀਆ ਵਾਲੇ ਦੇ ਖਿਲਾਫ ਬੋਲੂਗਾ ਜਾਂ ਬਜਰੀ ਮਾਫੀਆ ਦੇ ਖਿਲਾਫ ਬੋਲੂਗਾ, ਆ ਤੁਹਾਡੇ ਸਾਹਮਣੇ ਜੇ ਸ਼ਰਾਬ ਮਾਫੀਆ ਹੋਇਆ ਹੀ ਆ, ਆਪਾਂ ਮਿਲ ਕੇ ਖਬਰ ਹੀ ਕੀਤੀ ਸੀਗੀ ਕਿ ਕਿਵੇਂ ਨਕਲੀ ਸ਼ਰਾਬਾਂ ਪਿਲਾਈਆਂ ਜਾ ਰਹੀਆਂ, ਕੋਈ ਚੈੱਕ ਹੀ ਨਹੀਂ।
ਜੀ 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 ਬਿਲਕੁਲ ਜੀ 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 ਹਾਂਜੀ ਜੀ ਜੀ ਬਿਲਕੁਲ
ਉਹ ਐਗਜ਼ੈਕਟਲੀ ਸਾਹਮਣੇ ਸੇਮ ਹੀ ਗੱਲ ਆ ਗਈ, ਕੋਈ ਕੋਈ ਸ਼ਰਾਬ ਦੀ ਚੈੱਕ ਹੀ ਨਹੀਂ, ਜਿਹੜਾ ਮਰਜ਼ੀ ਜੋ ਮਰਜ਼ੀ ਪਿਆਓ।
ਬਣਾਈ ਜਾਵੇ ਤੇ ਜੀ
ਤੇ ਕੱਲ੍ਹ ਫੇਰ ਫੜੀ ਹੈ ਰੋਇਲ ਸਟੈਗ ਦੀ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਦੇ ਵਿੱਚ ਨਕਲੀ ਭਰਦੇ ਹੋਏ। ਸੋ ਇਸ ਕਰਕੇ ਇਹ ਤਿੰਨ ਚਾਰ ਪੰਜ ਜਿਹੜੇ ਮਾਫੀਆ ਹੈਗੇ ਆ, ਜਦ ਤੱਕ ਇਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਫੜਨ ਦੀ ਲੋੜ ਹੈ।
ਜੀ
ਗੋਲੀਆਂ ਮੁਕਾਬਲੇ ਬਣਾ ਕੇ ਕੁਝ ਨਹੀਂ ਬਣਨਾ।
ਜੀ ਬਿਲਕੁਲ।
ਗੋਲੀਆਂ ਮੁਕਾਬਲੇ ਬਣਾਉਣ ਦੇ ਇੱਕ ਪ੍ਰੋਫੈਸ਼ਨਲ ਤਰੀਕੇ ਹੁੰਦੇ। ਇਹ ਨਹੀਂ ਹੈਗਾ ਜੀ ਉਹ ਆਂਦਾ ਪਿਆ ਸੀ ਅਸੀਂ ਉਹਦੇ ਮਾਰਤੇ ਹਾਂ। ਇਹ ਤਾਂ ਮੁਕਾਬਲੇ ਉਹ ਹੁੰਦੇ ਆ ਕਿ ਪੁਲਿਸ ਵਾਲੇ ਪੰਜਾਹ ਹੋਣ ਤੇ ਦੂਜੇ ਬੰਦੇ ਦਸ ਹੋਣ, ਤਾਂ ਆਪਸ ਕਿਤੇ ਮੁਕਾਬਲੇ ਹੁੰਦੇ ਆ।
ਹੂੰ
ਸੋ ਇਸ ਕਰਕੇ ਇਹ ਮੁਕਾਬਲੇ ਤੇ ਮੈਂ ਤਾਂ ਯਕੀਨ ਕਰਦਾ ਨਹੀਂ।
ਜੀ ਜੀ
ਲੇਕਿਨ ਜਿਹੜਾ ਇਹ ਯੰਗ ਕਾਉਂਸਲਰ, ਦੋ ਵਾਰ ਦਾ ਕਾਉਂਸਲਰ ਛੇਹਰਟੇ ਤੋਂ, ਅੰਮ੍ਰਿਤਸਰ ਤੋਂ, ਇਹਦਾ ਜਿਹੜਾ ਮਰਡਰ ਹੋਇਆ ਇੱਕ ਡਰਾਵਨਾ ਔਰ ਇਹ ਨਾ ਸੋਚੋ ਕਿ ਉਹਦੇ ਨਾਲ ਹੋਇਆ, ਇਹ ਕਿਸੇ ਵੀ ਸਾਡੇ ਆਪਣੇ ਵੀ ਕਿਸੇ ਬੰਦੇ ਦੇ ਨਾਲ ਵੀ ਹੋ ਸਕਦਾ।
ਜੀ
ਤੋ ਅਸੀਂ ਇਸ ਗੱਲ ਦਾ ਘੋਰ ਘੜੀ ਨਿਖੇਧੀ ਕਰਦੇ ਹਾਂ।
ਬਿਲਕੁਲ ਸਰ, ਲੇਕਿਨ ਇਸ ਵੇਲੇ ਮੈਂ ਕਹਿਣਾ ਚਾਹਾਂਗੀ ਕਿ ਸਵਾਲ ਬਹੁਤ ਸਾਰੇ ਸੀਗੇ ਦਰਸ਼ਕਾਂ ਦੇ ਵੱਲੋਂ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਉਹਨਾਂ ਦੇ ਸਵਾਲਾਂ ਦਾ ਅਸੀਂ ਅਗਲੇ ਐਪੀਸੋਡ ਦੇ ਵਿੱਚ ਜ਼ਰੂਰ ਕਰਾਂਗੇ। ਤੇ ਫਿਲਹਾਲ ਦਰਸ਼ਕਾਂ ਨੂੰ ਕਹਿਣਾ ਚਾਹਾਂਗੇ ਕਿ ਜੋ ਵੀ ਅਸੀਂ ਡਿਸਕਸ ਕੀਤਾ ਹੈ, ਉਸ ਦੇ ਵਿੱਚ ਤੁਹਾਨੂੰ ਅਹਿਮ ਮੁੱਦਾ ਕਿਹੜਾ ਲੱਗਦਾ ਹੈ ਜਾਂ ਹੋਰ ਕਿਹੜੇ ਅਹਿਮ ਮੁੱਦੇ ਹੋਣੇ ਚਾਹੀਦੇ ਆ ਜੋ ਅਸੀਂ ਜਨਤਾ ਦੇ ਸਾਹਮਣੇ ਇਸ ਪ੍ਰੋਗਰਾਮ ਦੇ ਰਾਹੀਂ ਰੱਖੀਏ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ।